ਉਹਨੇ ਜਦੋਂ ਇਸ ਤਰ੍ਹਾਂ ਜਾਤਾਂ ਦੇ ਆਧਾਰ ਤੇ ਮਨੁੱਖਤਾ ਦੀ ਵੰਡ ਕੀਤੀ ਹੈ, ਉਹ ਕਹਿੰਦਾ ਵੀ ਜਿਹੜੇ ਬ੍ਰਹਮਾ ਦੇ ਜਿਹੜੇ ਮੁਖ ਤੋਂ ਪੈਦਾ ਹੁੰਦੇ ਆ ਉਹ ਬ੍ਰਾਹਮਣ ਹੈ, ਤੇ ਜਿਹੜਾ ਬ੍ਰਹਮਾ ਦੇ ਬਾਹਾਂ ਚੋਂ ਪੈਦਾ ਹੁੰਦਾ ਹੈ ਉਹ ਖੱਤਰੀ ਹੈ, ਤੇ ਜਿਹੜਾ ਬ੍ਰਹਮਾ ਦੇ ਪੱਟਾਂ ਤੋਂ ਪੈਦਾ ਹੁੰਦਾ ਹੈ ਉਹ ਵੈਸ ਆ, ਤੇ ਜਿਹੜਾ ਬ੍ਰਹਮਾ ਦੇ ਪੈਰਾਂ ਤੋਂ ਪੈਦਾ ਹੁੰਦਾ ਉਹ ਸ਼ੂਦਰ ਆ। ਇਸ ਤਰ੍ਹਾਂ ਉਹਨੇ ਜਦੋਂ ਮਨੁੱਖਤਾ ਦੀ ਵੰਡ ਕੀਤੀ, ਲੋਕਾਂ ਦੇ ਵਿੱਚ ਵੰਡੀਆਂ ਪਾਤੀਆਂ। ਫਿਰ ਇਸ ਤੋਂ ਬਾਅਦ ਹੌਲੀ ਹੌਲੀ ਗੋਤ ਆਏ, ਗੋਤਾਂ ਤੋਂ ਬਾਅਦ ਜਾਤਾਂ ਪਾਤਾਂ ਦੇ ਵਿੱਚ ਸਾਰੀ ਇਹ ਦੁਨੀਆ ਵੰਡੀ ਗਈ। ਇੱਥੋਂ ਤੱਕ ਹੀ ਨਹੀਂ ਕਿ ਉਹਨੇ ਮਨੁੱਖਤਾ ਦੀ ਵੰਡ ਕੀਤੀ, ਇਸ ਤੋਂ ਬਾਅਦ ਵੀ ਉਹਨੇ, ਮਨੂ ਬੜੀ ਹੀ ਚਲਾਕ ਬਿਰਤੀ ਦਾ ਬੰਦਾ ਸੀ, ਚਲਾਕ ਬਿਰਤੀ ਦਾ ਬ੍ਰਾਹਮਣ ਸੀ। ਇਸ ਤੋਂ ਬਾਅਦ ਉਹਨੇ ਫਿਰ ਦਰਖਤਾਂ ਨੂੰ ਵੰਡਿਆ, ਤਿਉਹਾਰਾਂ ਨੂੰ ਵੰਡਿਆ, ਇੱਥੋਂ ਤੱਕ ਕਿ ਉਹਨੇ ਜਦੋਂ ਇਹ ਸਾਰਾ ਕੁਝ ਵੰਡਤਾ, ਪੰਛੀਆਂ ਨੂੰ, ਜਾਨਵਰਾਂ ਨੂੰ ਵੀ ਵੰਡ ਲਿਆ। ਜਦੋਂ ਉਹਨੇ ਫਿਰ ਕਹਿੰਦੇ ਦਰਖਤਾਂ ਦੀ ਵੰਡ ਕੀਤੀ, ਇਹ ਮਨੂ ਸਮ੍ਰਿਤੀ ਦੀਆਂ ਗੱਲਾਂ ਜਿਹੜੀਆਂ ਆਪਾਂ ਕਰ ਰਹੇ ਹਾਂ, ਤੇ ਸਭ ਤੋਂ ਪਹਿਲਾਂ ਉਹਨੇ ਬ੍ਰਾਹਮਣ ਦੇ ਹਿੱਸੇ ਵਿੱਚ ਪਿੱਪਲ ਲਿਖਿਆ। ਕਹਿੰਦੇ ਵੀ ਪਿੱਪਲ ਆ ਜਿਹੜਾ 24 ਘੰਟੇ ਆਕਸੀਜਨ ਦਿੰਦਾ, ਸੰਘਣੀ ਛਾਂ ਦਿੰਦਾ। ਤੇ ਵੈਸ ਦੇ ਹਿੱਸੇ 'ਚ ਉਹਨੇ ਕੰਡਿਆਂ ਵਾਲੀ ਕਿੱਕਰ ਲਿਖਤੀ ਵੀ ਇਹ ਵੈਸ ਦੇ ਹਿੱਸੇ 'ਚ ਹੁੰਦੇ ਆ। ਤੇ ਸ਼ੂਦਰ ਨੂੰ ਹਮੇਸ਼ਾ ਹੀ ਉਹ ਨੀਵਾਂ ਦਿਖਾਉਂਦਾ ਸੀ, ਤੇ ਉਹਨੂੰ ਨੀਵਾਂ ਦਿਖਾਉਣ ਦੇ ਲਈ ਕਹਿੰਦਾ ਸ਼ੂਦਰ ਦੇ ਹਿੱਸੇ ਵਿੱਚ ਅੱਕ ਦਾ ਦਰਖਤ ਲਿਖਤਾ, ਜਿਹੜਾ ਪੂਰਾ ਜ਼ਹਿਰ ਦਾ ਭਰਿਆ, ਨਾ ਉਹਦੀ ਕੋਈ ਛਾਂ ਹੈ ਤੇ ਨਾ ਉਹਦਾ ਕੋਈ ਫਲ ਖਾ ਸਕਦੇ ਆ। ਤੇ ਇਸੇ ਤਰ੍ਹਾਂ ਜਦੋਂ ਜਾਨਵਰਾਂ ਦੀ ਵੰਡ ਹੁੰਦੀ ਹੈ ਤੇ ਉਹਨੇ ਆਪਣੇ ਹਿੱਸੇ 'ਚ ਬ੍ਰਾਹਮਣ ਨੇ ਕਬੂਤਰ ਰੱਖਿਆ, ਤੇ ਖੱਤਰੀ ਦੇ ਹਿੱਸੇ ਵਿੱਚ ਉਹਨੇ ਤੋਤੇ ਨੂੰ ਰੱਖਿਆ। ਤੇ ਜਦੋਂ ਵਾਰੀ ਆਈ ਸ਼ੂਦਰ ਦੀ, ਸ਼ੂਦਰ ਦੇ ਹਿੱਸੇ 'ਚ ਉਹਨੇ ਕਾਂ ਨੂੰ ਵੰਡਿਆ, ਜਿਹੜਾ ਗੰਦ ਮੰਦ ਖਾਣ ਵਾਲਾ, ਕਿਉਂਕਿ ਉਹਦੀ ਬਿਰਤੀ ਇਹ ਸੀ ਕਿ ਸ਼ੂਦਰ ਨੂੰ ਹਮੇਸ਼ਾ ਹੀ ਨੀਵਾਂ ਰੱਖਿਆ ਜਾਂਦਾ। ਤੇ ਮੈਂ ਇੱਥੇ ਇੱਕ ਹੋਰ ਵੀ ਗੱਲ ਕਲੀਅਰ ਕਰ ਦਿਆਂ, ਅੱਜ ਕਈ ਵਾਰੀ ਨਾ ਸਾਡੇ ਸਮਾਜ 'ਚ ਇਹ ਗੱਲਾਂ ਕਹਿੰਦੇ ਵੀ ਸਿਰਫ ਸ਼ਾਇਦ ਐਸਸੀ ਕੋਟੇ ਵਾਲੀ, ਆਪਾਂ ਕਹਿ ਦਈਏ ਪੜ੍ਹੇ ਲਿਖਿਆਂ ਦੀ ਭਾਸ਼ਾ ਵੀ ਐਸਸੀ ਕੋਟੇ ਵਾਲੀ ਸ਼ੂਦਰ ਆ। ਨਹੀਂ, ਜਦੋਂ ਆਪਾਂ ਮਨੂ ਸਮ੍ਰਿਤੀ ਦੇ ਅਨੁਸਾਰ ਦੇਖਦੇ ਹਾਂ ਤੇ